ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਇਸ ਵੇਲੇ ਦੀ ਜੇ ਗੱਲ ਕਰੀਏ ਤਾਂ ਮੰਦਭਾਗੀ ਖਬਰ ਹੈਗੀ ਹੈ, ਜਿੱਥੇ ਤੁਹਾਨੂੰ ਦਿਖਾ ਦਈਏ ਵੀ ਸੁੰਦਰ ਚੱਕ ਵਿੱਚ ਇੱਕ ਗੁੱਜਰ ਪਰਿਵਾਰ ਦੀ ਮੱਝ ਕਰੰਟ ਲੱਗਣ ਨਾਲ ਮਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਤਾਰ ਜਿਹੜੀ ਹੈ ਕਾਫੀ ਕੋਈ 2-3 ਮਹੀਨਿਆਂ ਤੋਂ ਜਿਹੜੀ ਇੱਥੇ ਟੁੱਟ ਕੇ ਪਈ ਹੋਈ ਸੀ, ਜਿਸ ਦੇ ਕਾਰਨ ਜਿਹੜਾ ਹੈ ਇਹ ਮੱਝ ਉਸ ਦੀ ਚਪੇਟ ਵਿੱਚ ਆਉਣ ਨਾਲ ਜਿਹੜੀ ਮਰ ਗਈ ਹੈਗੀ। ਉੱਥੇ ਹੀ ਗੱਲ ਕਰੀਏ ਤਾਂ ਗੁੱਜਰ ਪਰਿਵਾਰ ਦਾ ਕਹਿਣਾ ਹੈਗਾ ਕਿ ਅਸੀਂ ਜਦੋਂ ਮੱਝ ਨੂੰ ਪਿੱਛੇ ਹਟਾਉਣ ਲਈ ਚਾਹੇ ਉਹਨਾਂ ਦੇ ਮਗਰ ਗਏ ਹਾਂ ਤਾਂ ਸਾਨੂੰ ਵੀ ਜਿਹੜਾ ਹੈ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ। ਇਸੇ ਦੌਰਾਨ ਉਹਨਾਂ ਨੇ ਜਦੋਂ ਇਸ ਸੰਬੰਧੀ ਜਿਹੜੇ ਮੌਕੇ 'ਤੇ ਜੇਈ ਸਨ ਉਹਨਾਂ ਨਾਲ ਗੱਲਬਾਤ ਕੀਤੀ, ਉਹ ਮੌਕੇ 'ਤੇ ਪਹੁੰਚੇ ਸੀ, ਪਰ ਉੱਥੇ ਹੀ ਵੱਡੀ ਲਾਪਰਵਾਹੀ ਜਿਹੜੀ ਹੈ ਬਿਜਲੀ ਮਹਿਕਮੇ ਵਾਲਿਆਂ ਦੀ ਵੀ ਦੇਖਣ ਨੂੰ ਮਿਲੀ ਹੈ, ਜਿੱਥੇ ਜੇਈ ਵੱਲੋਂ ਜਿਹੜੀ ਹੈ ਉਸ ਗੁੱਜਰ ਪਰਿਵਾਰ ਦੇ ਨਾਲ ਬਦਸਲੂਕੀ ਦੇ ਨਾਲ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦਾ ਕਹਿਣਾ ਹੈਗਾ ਕਿ ਇੱਥੇ ਮੱਝ ਮਰ ਗਈ ਹੈ, ਪਰ ਕਈ ਤਾਂ ਇਨਸਾਨ ਵੀ ਮਰ ਜਾਂਦੇ ਨੇ ਤੇ ਤੁਸੀਂ ਜੋ ਕੁ ਹੁੰਦਾ ਹੈ ਤੁਹਾਡੇ ਕੋਲ ਕਰ ਲਓ। ਇੰਨੀ ਗੱਲਬਾਤ ਜਿਹੜੀ ਉਹਨਾਂ ਨਾਲ ਗੁੱਜਰ ਪਰਿਵਾਰ ਨਾਲ ਕਰਕੇ ਜਿਹੜਾ ਜੇਈ ਮੌਕੇ ਤੋਂ ਚੱਲ ਜਾਂਦਾ ਹੈਗਾ। ਪਰ ਉੱਥੇ ਹੀ ਗੱਲ ਕਰੀਏ ਤਾਂ ਸੁੰਦਰ ਚੱਕ ਦੇ ਸਰਪੰਚ ਜਿਹੜੇ ਉਹ ਵੀ ਮੌਕੇ ਤੇ ਪਹੁੰਚੇ ਹੈਗੇ ਤੇ ਇਸ ਚੀਜ਼ ਦੇ ਨਾਲ ਜਿਹੜੀ ਜੇਈ ਵੱਲੋਂ ਬਦਸਲੂਕੀ ਉਹਨਾਂ ਨਾਲ ਕੀਤੀ ਗਈ ਹੈ, ਉੱਥੇ ਹੀ ਉਸ ਦੀ ਨਿਖੇਧਿਆ ਕਰਦੇ ਹੋਏ ਸਰਪੰਚ ਨੇ ਵੀ ਕੀ ਕੁਝ ਕਿਹਾ ਹੈ ਤੇ ਉੱਥੇ ਗੁੱਜਰ ਪਰਿਵਾਰ ਵੱਲੋਂ ਵੀ ਜੋ ਕੁਝ ਕਿਹਾ ਹੈ, ਉਹ ਵੀ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਿਹਾ। ਉੱਥੇ ਹੀ ਗੱਲ ਕਰੀਏ ਤਾਂ ਗੁੱਜਰ ਪਰਿਵਾਰ ਦਾ ਕਾਫੀ ਨੁਕਸਾਨ, ਇਸ ਸੰਬੰਧੀ ਗੁੱਜਰ ਪਰਿਵਾਰ ਨੇ ਦੱਸਿਆ ਹੈਗਾ ਕਿ ਕਾਫੀ ਵੱਡਾ ਨੁਕਸਾਨ ਹੋਇਆ ਹੈਗਾ, ਜਾਨ ਮਾਲ ਦਾ ਨੁਕਸਾਨ ਵੀ ਹੋ ਸਕਦਾ ਸੀ। ਪਰ ਉੱਥੇ ਹੀ ਬਿਜਲੀ ਮਹਿਕਮੇ ਵਾਲਿਆਂ ਦੀ ਜੇ ਗੱਲ ਕਰੀਏ ਤਾਂ 2-3 ਮਹੀਨਿਆਂ ਤੋਂ ਜਿਹੜੀ ਇਸ ਤਾਰ ਵੱਲ ਉਹਨਾਂ ਦਾ ਧਿਆਨ ਕਿਉਂ ਨਹੀਂ ਗਿਆ? ਆਖਿਰ ਕੋਈ ਵੱਡਾ ਕੋਈ ਕਾਰਨਾਮਾ ਹੋ ਜਾਂਦਾ ਜਾਂ ਵੱਡੀ ਕੋਈ ਵਾਰਦਾਤ ਹੋ ਜਾਂਦੀ, ਉਸ ਤੋਂ ਬਾਅਦ ਜਿਹੜਾ ਆ ਇਹ ਬਿਜਲੀ ਮਹਿਕਮੇ ਦਾ ਜਿਹੜਾ ਧਿਆਨ ਇਸ ਵੱਲ ਜਾਣਾ ਸੀ। ਕਈ ਜਿਹੜੀ ਗੱਲਬਾਤ ਜਿਹੜੀ ਹੈ ਉਹ ਇਹ ਦੇਖਣ ਨੂੰ ਮਿਲਦੀ ਹੈਗੀ ਆ ਵੀ ਜਿੱਥੇ ਅਣਗਹਿਲੀ ਜਿਹੜੀ ਹੈ ਸਭ ਤੋਂ ਵੱਡੀ ਜਿਹੜੀ ਹੈ ਪ੍ਰਸ਼ਾਸਨ ਦੀ ਦੇਖਣ ਨੂੰ ਮਿਲਦੀ ਹੈ ਬਿਜਲੀ ਮਹਿਕਮੇ ਵਾਲਿਆਂ ਦੀ। ਤੇ ਜੇ ਜਦੋਂ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਪਾਈ ਜਾਵੇ ਤੇ ਉਹਨਾਂ ਵੱਲੋਂ ਜਿਹੜੀਆਂ ਬਦਸਲੂਕੀਆਂ ਕੀਤੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਜੇ ਗੱਲ ਕਰੀਏ ਤਾਂ ਜਿਹੜੇ ਜੇਈ ਸਨ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਜਿਹੜਾ ਹੈ ਇਸ ਸਾਰੇ ਆਰੋਪਾਂ ਨੂੰ ਨਕਾਰਦੇ ਹੋਏ ਉਹਨਾਂ ਨੇ ਕਿਹਾ ਹੈਗਾ ਕਿ ਗੁੱਜਰ ਭਾਈਚਾਰੇ ਦਾ ਜਿਹੜਾ ਨੁਕਸਾਨ ਹੋਇਆ ਹੈਗਾ ਅਸੀਂ ਉਹਨਾਂ ਦੇ ਨਾਲ ਹੈਗੇ ਹਾਂ, ਪਰ ਜੋ ਉਹਨਾਂ ਵੱਲੋਂ ਗੁੱਜਰ ਭਾਈਚਾਰੇ ਵੱਲੋਂ ਇਸ ਆਰੋਪ ਲਗਾਏ ਸਨ ਉਹ ਸਾਰੇ ਝੂਠ ਸਨ, ਸਾਡੇ ਵੱਲੋਂ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਜਿਹੜੀ ਨਹੀਂ ਕੀਤੀ ਹੈਗੀ। ਆਓ ਸੁਣਾਉਂਦੇ ਹਾਂ ਤੁਹਾਨੂੰ ਚੈਨਲ ਆਪਣੇ ਤੇ ਕੀ ਹੈਗਾ ਪੂਰਾ ਮਾਮਲਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਦੀਨ ਮੁਹੰਮਦ ਹੈ ਸਰ।
ਕੀ ਗੱਲਬਾਤ ਹੋਈ ਹੈ?
ਸਰ, ਮੈਂ ਡੰਗਰ ਛੱਡਿਆ, ਇੱਧਰ ਨੂੰ ਜਾਣ ਡੇ ਸੀ, ਗੱਡੀ ਆਈ, ਮੈਂ ਡੰਗਰ ਸਾਈਡ ਤੇ ਕੀਤੇ, ਡੰਗਰ ਥੱਲੇ ਉਤਰ ਗਏ। ਇੱਥੇ ਤਾਰ ਇਹ 3-4 ਮਹੀਨੇ ਤੋਂ ਥੱਲੇ ਡਿੱਗੀ ਦੀ। ਇੱਥੇ ਦਾ ਇੱਕ ਜੇਈ ਹੈ ਸਾਡੇ ਲੋਕਲ, ਉਹ ਆਇਆ ਤੇ ਮੈਂ ਉਹਨੂੰ ਪੁੱਛਣਾ ਤੇ ਮੇਰਾ ਫਰਜ਼ ਬਣਦਾ ਨਾ ਕਿ ਉਹ ਆਖਦਾ ਬੰਦੇ ਮਰ ਗਏ, ਡੰਗਰ ਮਰ ਗਏ, ਬੰਦੇ ਮਰ ਜਾਂਦੇ ਆ, ਤੁਸੀਂ ਜਿੱਥੇ ਜ਼ੋਰ ਲੱਗਣਾ ਲਾ ਲਓ।
ਪਤਾ ਕੁਛ ਜੇਈ ਦਾ ਨਾਂ ਦਾ?
ਵਿੱਕੀ, ਵਿੱਕੀ ਕਹਿੰਦੇ ਆ।
ਤੇ ਕੀ ਨੁਕਸਾਨ ਕੀ ਹੋਇਆ?
ਮੇਰੀ ਮੱਝ ਮਰ ਗਈ ਹੈ ਲੱਖ ਰੁਪਏ ਸਰ। ਮੈਂ ਵੀ ਮਰਨ ਲੱਗਾ ਸੀ, ਇੱਕ ਮੱਝ ਦੌੜ ਕੇ ਨੱਠ ਗਈ ਹੈ, ਇੱਕ ਮੈਂ ਵੀ ਉੱਥੇ ਡਿੱਗਿਆ ਸੀ। ਮੈਂ ਬਾਅਦ ਵਿੱਚ ਸਰਪੰਚ ਕੋਲ ਗਿਆ, ਇਹਨੇ ਜਾ ਕੇ ਘੋੜਾ ਸੁੱਟੇ। ਤੇ ਵਿੱਕੀ ਜੇਈ ਕਹਿੰਦਾ, ਮਰ ਗਈ ਤੇ ਮਰ ਗਈ, ਇੱਥੇ ਬੰਦੇ ਮਰ ਜਾਂਦੇ ਤਾਂ ਕੀ?
ਮੌਕੇ ਤੇ ਬੁਲਾਇਆ ਗਿਆ ਸੀਗਾ ਜੇਈ ਨੂੰ?
ਹਾਂਜੀ। ਅੱਜ ਜੇ ਉਹਦੀ ਇੱਥੇ ਡਿਊਟੀ ਹੈ ਨਹੀਂ, ਉਹ ਧਮਕੀ ਦੇ ਗਿਆ, ਜੋ ਕਰਨਾ ਤੂੰ ਕਰ ਲਈਂ।
ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਮੈਨੂੰ, ਮੇਰੀ ਲੱਖ ਰੁਪਏ ਦੀ ਮੱਝ ਮਰ ਗਈ।
ਗਰੀਬ ਬੰਦੇ ਸਰ।
ਕੀ ਨਾਂ ਜੀ ਆਪਣਾ?
ਮੈਂ ਜੀ ਰਵਿੰਦਰ ਕੁਮਾਰ, ਗ੍ਰਾਮ ਪੰਚਾਇਤ ਸੁੰਦਰ ਚੱਕ ਸਰਪੰਚ ਜੀ।
ਸਰਪੰਚ ਸਾਹਿਬ, ਕੀ ਹੋਇਆ ਇੱਥੇ? ਕਹਿੰਦੇ ਕਾਫੀ ਨੁਕਸਾਨ ਹੋ ਗਿਆ।
ਦੇਖੋ, ਜਿਹੜਾ ਇੰਸੀਡੈਂਟਸ ਹੋਇਆ ਬਹੁਤ ਮਾੜਾ ਹੋਇਆ। ਜਿਹੜੀ ਹਾਈ ਵੋਲਟੇਜ ਆ ਰਹੀ ਹੈ, ਇਹ ਕਾਫੀ ਦਿਨਾਂ ਤੋਂ ਇੱਥੇ ਪਿਆ, ਟੁੱਟੀ ਸੀ ਤਾਰ, ਇਹਨਾਂ ਨੇ ਟਰਾਂਸਫਾਰਮਰ ਬਦਲਾਇਆ। ਇਹਨੂੰ ਵਿਭਾਗ ਨੂੰ ਚਾਹੀਦਾ ਸੀ ਵੀ ਆਪਾਂ ਅੱਗੇ ਵੀ ਦੇਖੀਏ ਵੀ ਤਾਰਾਂ ਕਿੱਥੇ ਅੱਗੇ ਪਿੱਛੇ ਤੇ ਵੀ ਫੋਰ ਉਹਦਾ ਆਪਣੇ ਸੀਜ਼ਨ ਚੱਲਦਾ ਪਿਆ ਫਸਲ ਦਾ ਇਸ ਵੇਲੇ। ਤੇ ਜਿਹੜਾ ਵੀ ਕੰਮ ਹੈ ਗਲਤ ਹੋਇਆ ਜੀ। ਇਹਨਾਂ ਦੀ ਜਿਹੜੀ ਮੱਝ ਮਰੀ ਆ, ਇਹਦਾ ਨੁਕਸਾਨ ਹੋਇਆ, ਇਹਨਾਂ ਦਾ ਰੁਜ਼ਗਾਰ ਹੀ ਇਹੀ ਵਿਚਾਰਿਆਂ ਦਾ।
ਲੱਗਦਾ ਨਹੀਂ ਕੋਈ ਇਨਸਾਨ ਵੀ ਇਹਦੇ ਨਾਲ ਚਮਕ ਕੇ ਮਰ ਸਕਦਾ?
ਸਰ, ਇਨਸਾਨ ਕੀ ਤੇ ਮਰ ਸਕਦੇ, ਇੱਥੇ ਰੋਜ਼ ਦਾ ਕੰਮ ਹੈ, ਲੋਕੀ ਇੱਥੇ ਆ ਜਾਂਦੇ ਆ, ਲੋਕੀ ਵੈਸੇ ਵੀ ਸ਼ੌਚਾਲੇ ਵਗੈਰਾ ਇੱਧਰ ਹੀ ਆ ਜਾਂਦੇ ਓਪਨ ਲੋਕੀ ਸਾਡੇ ਪਿੰਡਾਂ ਦੇ, ਆਮ ਪਤਾ ਹੀ ਹੈ ਤੁਹਾਨੂੰ ਲੋਕਾਂ ਦਾ।
ਹੁਣ ਜਿੱਦਾਂ ਇਹ ਕਹਿ ਰਹੇ ਕਿ ਇੱਥੇ ਬਿਜਲੀ ਵਿਭਾਗ ਦਾ ਇੱਕ ਜੇਈ ਆਇਆ ਸੀਗਾ, ਉਹ ਇਹਨਾਂ ਨੂੰ ਬਦਤਮੀਜ਼ੀ ਹੀ ਕਰਕੇ ਗਿਆ ਕਿ ਇੱਥੇ ਇਨਸਾਨ ਮਰ ਜਾਂਦੇ, ਮੱਝ ਮਰ ਗਈ ਤਾਂ ਕੀ ਹੋਇਆ? ਲੱਗਦਾ ਨਹੀਂ
ਦੇਖੋ, ਹੁਣ ਆਪਣੇ ਉਹਨਾਂ ਨੂੰ ਰਾਏ ਦੇ ਕੇ ਜਾਣਾ ਚਾਹੀਦਾ ਸੀ, ਵਿਭਾਗ ਦਾ ਬੰਦਾ ਸੀਗਾ, ਠੀਕ ਹੈ ਨਾ, ਵੀ ਇਹ ਕੰਮ ਚਲੋ ਹੋਇਆ, ਉਹਨਾਂ ਨੂੰ ਰਾਏ ਦੇਣ ਦਾ ਕੁਛ, ਉਹ ਗੱਲ ਗਲਤ ਕਹੀ ਜਿਹੜੀ ਵੀ ਕਹਿੰਦੇ ਪਏ ਆ।
ਕੀ ਮੰਗ ਕਰਦੇ ਹੋ ਤੁਸੀਂ ਜੀ?
ਮੰਗ ਇਹ ਹੈ ਕਿ ਚਲੋ ਇਹਨਾਂ ਨੂੰ ਇਨਸਾਫ ਜਿਹੜਾ ਜੀ ਮਿਲਣਾ ਚਾਹੀਦਾ, ਜੋ ਵੀ ਇਹਦਾ ਨੁਕਸਾਨ ਹੈ ਮੁਆਵਜ਼ਾ ਉਹਨੂੰ ਦਿੱਤਾ ਜਾਏ ਜੀ। ਸਰਕਾਰ ਜੋ ਵੀ ਦਿੰਦੀ, ਸਰਕਾਰ ਦੇ ਹੱਥ ਹੈ ਜਾਂ ਇਹਨਾਂ ਦੇ ਵਿਭਾਗ ਦੇ ਹੱਥ ਹੈ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਜੀਤ ਕੁਮਾਰ ਹੈ ਜੀ।
ਸਰ, ਜੇਈ ਹੋ ਤੁਸੀਂ?
ਹਾਂਜੀ, ਹਾਂਜੀ।
ਸੁੰਦਰ ਚੱਕ ਦੇ ਨੇੜੇ ਇੱਕ ਕਰੰਟ ਦੇ ਨਾਲ ਮੱਝ ਮਰ ਗਈ ਹੈ ਗੁੱਜਰ ਪਰਿਵਾਰ ਦੀ। ਉਹਨਾਂ ਨੇ ਆਰੋਪ ਲਗਾਏ ਨੇ ਕਿ ਤੁਸੀਂ ਮੌਕੇ ਤੇ ਗਏ ਸੀਗੇ, ਕਾਫੀ ਬਦਤਮੀਜ਼ੀ ਕੀਤੀ ਹੈ ਕਿ ਇੱਥੇ ਇਨਸਾਨ ਮਰ ਜਾਂਦੇ, ਡੰਗਰ ਮਰ ਗਏ ਤੇ ਫਿਰ ਕੀ ਹੋਇਆ, ਜੋ ਕਰਨਾ ਕਰ ਲਓ। ਕੀ ਕਹਿਣਾ ਚਾਹੁੰਦੇ ਹੋ ਸਰ?
ਸਰ, ਇਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਮੈਨੂੰ ਜਿਹੜਾ ਵੀ ਆਪਣੇ ਸਰਪੰਚ ਸਾਹਿਬ ਦਾ ਫੋਨ ਆਇਆ ਸੀ, ਮੇਰੇ ਕੋਲ ਏਰੀਆ ਵੀ ਨਹੀਂ ਹੈਗਾ ਉਹ ਵਾਲਾ। ਸਰਪੰਚ ਸਾਹਿਬ ਦਾ ਫੋਨ ਆਇਆ ਵੀ ਪਿੰਡ ਨਾਤੇ ਵੀ ਇੱਦਾਂ ਮੱਝ ਮਰ ਗਈ ਆ ਤੇ ਤੁਸੀਂ ਮੌਕਾ ਦੇਖਣ ਆਓ। ਮੈਂ ਗਿਆ ਆ, ਮੈਂ ਗੱਡੀ ਲਾਈ ਆ, ਜੋ ਡੀਨੂ ਕੁਮਾਰ ਗੁੱਜਰ ਆ, ਉਹਨੂੰ ਪਾਉਂਦੇ ਹੀ ਮੈਨੂੰ ਬਦਤਮੀਜ਼ੀ ਨਾਲ ਬੋਲਣ ਲੱਗ ਪਿਆ। ਔਰ ਮੈਂ ਇੱਕ ਪਿੰਡ ਨਾਤੇ ਗਿਆ ਉਹਦੇ ਕੋਲ। ਬਾਕੀ ਜੇ ਮੱਝ ਕਰੰਟ ਨਾਲ ਮਰੀ ਆ, ਉਹ ਆਪਾਂ ਘੋਸ਼ ਕਰਾਂਗੇ, ਜੋ ਮਹਿਕਮੇ ਦੇ ਹਦਾਇਤ ਅਨੁਸਾਰ ਹੋਏਗਾ, ਉਹ ਕਾਰਵਾਈ ਕਰਾਂਗੇ। ਤੇ ਬਾਕੀ ਮੇਰੇ ਵੱਲੋਂ ਕੋਈ ਇੱਦਾਂ ਦੀ ਗੱਲ ਨਹੀਂ ਕੀਤੀ ਗਈ ਵੀ ਬੰਦਾ ਮਰ ਜੇ ਜਾਂ ਇੱਦਾਂ ਦੀ ਕੋਈ ਗੱਲ ਨਹੀਂ। ਉਹਦਾ ਨੁਕਸਾਨ ਹੋਇਆ, ਸਾਨੂੰ ਵੀ ਇਹ ਫੀਲ ਹੈ ਵੀ ਜਿੰਨੇ ਦੀ ਮੱਝ ਹੈਗੀ ਉਹਦੇ ਬੰਦੇ ਦੀ, ਆਪਾਂ ਉਹਦੇ ਨਾਲ ਆ। ਬਾਕੀ ਸਾਡੇ ਵੱਲੋਂ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਈ।